ਹਾਂਜੀ ਬਾਬੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਆਪਣਾ ਅੱਜ ਦਾ ਵਲੌਗ ਆ ਸਰਪ੍ਰਾਈਜ਼, ਤੇ ਭਰਾ ਬਾਹਰੋਂ ਆ ਰਿਹਾ ਵਾ। ਇੱਕ ਵਾਰ ਇਕੱਲਾ ਹੀ ਆਇਆ ਸੀਗਾ ਮੇਰੇ ਖਿਆਲ ਨਾਲ, ਤੇ ਹੁਣ ਪੂਰੀ ਫੈਮਿਲੀ ਨਾਲ ਆ ਰਿਹਾ ਵਾ ਸਾਡਾ ਭਰਾ ਸਣੀ। ਤੇ ਬਾਹਰੋਂ ਸਰਪ੍ਰਾਈਜ਼ ਆ ਬਈ, ਤੇ ਪਟਾਕੇ ਪਟੂਕੇ ਲੈਣ ਚੱਲੇ ਆ। ਹੁਣ ਤਾਂ ਮੈਨੂੰ ਇਕੱਲੇ ਨੂੰ ਹੀ ਪਤਾ ਵਾ, ਬਾਕੀ ਫੈਮਿਲੀ 'ਚ ਨਹੀਂ ਕਿਸੇ ਨੂੰ ਨਹੀਂ ਪਤਾ, ਇੱਕ ਵੀ ਬੰਦੇ ਨੂੰ ਨਹੀਂ ਪਤਾ। ਮੈਂ ਇਕੱਲਾ ਹੀ ਗੱਡੀ 'ਚ ਇਕੱਲਾ ਹੀ ਆ। ਤੇ ਆਪਾਂ ਪਟਾਕੇ ਲੈਣ ਚੱਲੇ ਆ, ਢੋਲ ਵਾਲਾ ਵੀ ਕਰ ਲਿਆ। ਤੇ ਬਸ ਛੋਟਾ ਜਿਹਾ ਵਲੌਗ ਹੋਣਾ, ਤੁਸੀਂ ਬਣੇ ਰਹੋ ਭਰਾ ਬਣ ਕੇ, ਭੈਣ ਬਣ ਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਛੋਟਾ ਜਿਹਾ ਵਲੌਗ ਆ, suprise vlog, ਤੁਹਾਨੂੰ ਪਤਾ ਵਾ। ਡਾਕਟਰ ਨੂੰ ਆਪਾਂ ਬੁਲਾ ਲਿਆ ਸ਼ਾਮ ਨੂੰ, ਕਿਉਂਕਿ ਸਾਡੇ ਭੈਣ ਦੇ ਵੀ ਮਰੀਜ਼ ਵੀ ਬਹੁਤ ਨੇ ਨਾ। ਪੰਗਾ ਇਸ ਗੱਲ ਦਾ ਕਿ ਸਰਪ੍ਰਾਈਜ਼ ਉਹਨਾਂ ਨੂੰ ਦਿੰਦੇ ਦਿੰਦੇ ਕਿਤੇ ਅਸੀਂ ਖੁਦ ਹੀ ਨਾ ਸਰਪ੍ਰਾਈਜ਼ ਹੋ ਜਾਈਏ। ਬੀਬੀ ਬੂਬੀ ਦੀ ਗੋਲੀਆਂ ਫੜ ਲੀਆਂ ਤੇਰੀ ਭੈਣ। ਲਓ ਜੀ, ਹਜੇ ਦੋ ਪਟਾਕੇ ਲੱਤੇ ਨੇ, ਸਿਰਫ ਦੋ ਪਟਾਕੇ, ਤੇ ਬਿੱਲ ਦੇਖ ਲਓ ਛੱਤੀ ਸੌ ਬਣ ਗਿਆ ਜਾਨ।
ਠੀਕ ਆ। ਕਿਹੜਾ?
ਹੈਂ, ਜ਼ਿਆਦਾ ਹਜੇ ਦੋ ਲੱਤੇ ਨਾ, ਹਜੇ ਹੋਰ ਸ਼ੁਰੂਆਤ ਹੋਣੀ ਥੋੜੇ ਟਾਈਮ ਤੱਕ। ਲਓ ਜੀ, ਭਰਾ ਦੀ ਵੇਟ ਕਰਦੇ ਪਏ ਆ। ਟਾਈਮ ਹੋ ਗਿਆ ਸੁੱਪ ਕਰਾ ਬਾਰਾਂ ਵੱਜ ਗਏ ਹੋਣਗੇ, ਗਿਆਰਾਂ ਛਿਆਲੀ ਹੋ ਗਿਆ ਟਾਈਮ, ਤੇ ਬਸ ਆਉਣੇ ਵਾਲੀ ਆ। ਭਰਾ ਖੜੇ ਕੁੱਬਾ ਡਾਊਨ
ਚਾਲੀ ਚਾਲੀ ਮਿੰਟ ਕਹਿ ਕੇ ਭਰਾਵਾ ਨੇ ਚਾਲੀ ਘੰਟੇ ਲੰਘਾਤੇ।
ਹੋਰ ਕੀ ਯਾਰ, ਦਸ ਵਜੇ ਪਹਿਲਾਂ ਚੰਡੀਗੜ੍ਹ।
ਅਸੀਂ ਖੰਨੇ ਸੀਗੇ, ਕਹਿੰਦਾ ਖਿੱਚ ਲੋ ਗੱਡੀ, ਕਹਿੰਦਾ ਕਹਿੰਦਾ ਭਰਾ ਨੇ ਸਾਡੇ ਦਾ ਪਹੁੰਚ ਜਾਣਾ, ਸਾਡੇ ਦਾ ਦਸ ਵਜੇ ਪਹੁੰਚ ਜਾਣਾ।
ਔਰ ਬਾਈ
ਉਹ ਮੈਨੂੰ ਕਿਹਾ, ਕਹਿੰਦਾ ਅੱਧੇ ਘੰਟੇ ਤੱਕ ਤੈਨੂੰ ਛੱਡ ਜੂੰ, ਘੰਟਾ ਤਾਂ ਆਇਆ ਨਹੀਂ, ਘੰਟਾ ਹੋ ਗਿਆ।
ਮੈਂ ਤਾਂ ਰੋਟੀ ਨਹੀਂ ਖਾਧੀ, ਮੈਂ ਢਾਬੇ ਤੇ ਖਾਵਾਂਗਾ ਰਾਤ ਨੂੰ।
ਕੱਲ ਢਾਬੇ ਤੇ ਖੜਾ ਰੋਟੀ, ਆਪਾਂ ਮਿਲਦੇ ਹਨ ਭਰਾ ਜਿਵੇਂ ਫਿਰ ਠਾ ਠਾ ਆਦੀ ਗੱਡੀ ਆ ਉੱਧਰ, ਗੱਡੀ ਆ ਤੇ ਕਰੋ। ਸਾਡੇ ਭਰਾ ਆ ਗਏ, ਸਾਡੇ ਭਰਾ ਆ ਗਏ, ਬਾਹਰੋਂ ਆਇਆ, ਸਮਾਨ ਲੈ ਕੇ ਆਇਆ ਹੋਊ ਕੁਛ ਨਾ ਕੁਛ ਤਾਂ। ਆਏ ਮੁੰਡਿਆ, ਪਰੇ ਪਰੇ ਹੋ ਜਾਓ, ਪਰੇ ਪਰੇ ਹੋ ਜਾਓ, ਪਰੇ ਪਰੇ ਹੋ ਜਾਓ, ਪਰੇ ਪਰੇ ਹੋ ਜਾਓ।
ਲਓ ਜੀ, ਕਹਿੰਦੇ ਉੱਧਰ ਪਟਾਕੇ ਜਾਂਦੇ ਆ।
ਉਹ ਫਿਰਦੀ ਆਉਂਦੇ ਦੇਖ ਲੈ, ਖਿਲਾਰਦੀ ਆਉਂਦੇ ਦੇਖ ਲੈ।
ਚੜਾਈ ਆ ਪਰ ਚੱਲਿਆ ਹੀ ਨਹੀਂ।
ਆ ਚੱਲਿਆ।
ਚੱਲੂਗਾ ਤਾਂ ਹੀ ਕਿ ਲੇਟ ਚੱਲਦਾ ਹੁਣ।
ਗੱਡੀ ਰੋਕ ਲੋ।
ਉਹ ਵੀਰਾ ਖਿਲਾਰ ਦਿਖਾਇਓ ਰੱਬਾ, ਇਹਦਾ ਕਲਾਬੀ ਬਣਾਇਆ ਪਿਆ ਉਹਨਾਂ ਨੇ।
ਉਹ ਵੀ ਦੂਜਾ ਲਾ, ਦੂਜਾ ਦੂਜਾ ਲਾ। ਆ ਲੈ।
ਚੱਲ ਪਿਆ, ਚੱਲ ਪਿਆ, ਵਧੀਆ ਚੱਲਦਾ ਵਾ।
ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੱਲ ਪਏ, ਚੱਲ ਪਏ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਆ ਉਹਨੂੰ ਉਹਨੂੰ
ਮੁੱਕ ਗਿਆ, ਮੁੱਕ ਗਿਆ ਉਹ।
ਇੱਥੇ ਲਾ ਦੇ।
ਆਪਣਾ ਆਪਣਾ ਫੋਨ ਦੇ ਛੇਤੀ।
ਖੋਲ, ਲੋਕ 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 ਲੋਕ। ਹਾਂਜੀ ਹਾਂਜੀ ਹਾਂਜੀ, ਫੈਮਿਲੀ ਜੀ, ਫੈਮਿਲੀ ਫੈਮਿਲੀ ਜੀ, ਫੈਮਿਲੀ ਫੈਮਿਲੀ ਟਾਈਮ, ਉਹ ਫੈਮਿਲੀ ਟਾਈਮ। ਹਾਂਜੀ ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ welcome to India, welcome to Punjab.
welcome Punjab.
ਲਓ ਜੀ, ਕਹਿੰਦਾ ਸਾਡਾ ਪਾਣੀ ਪਾਣੀ ਪਾਓ ਇਹਦੇ ਤੇ।
ਹਾਂਜੀ ਬਾਈ, ਅੱਜ ਤਾਂ ਆ ਮੈਂ ਖੜੂਗਾ ਅੱਜ ਪਿੰਡ ਜਗਾ ਕੇ ਖੜੂਗਾ ਅੱਜ।
ਹੈ ਇਹ ਜਗਾਊਗਾ ਨੀ ਪਿੰਡ, ਪੈਸੇ ਬਹੁਤ ਲੱਗੇ ਹੋਏ ਨੇ ਸਾਡੇ।
ਚਲੋ ਸਮਾਨ ਹੀ ਚੱਕਣਾ ਹੁਣ। ਆ ਗਿਆ ਵੀਰੇ, ਆ ਗਿਆ ਵੀਰੇ।
ਸਮਾਨ ਚਕਾ।
ਓਏ ਓਏ, ਉਹ ਸੋਨੇ ਵਾਲਾ ਬੈਗ ਕਿਹੜਾ ਵਾ?
ਉਹ ਲਓ ਤੁਹਾਨੂੰ
ਡਾਲਰ ਵਾਲਾ ਬੈਗ ਕਿਹੜਾ ਉਹ ਕਹੋ ਮੈਂ ਤਾਂ ਮੈਂ ਅਗਲਾ ਡਾਲਰ ਵਾਲਾ ਬੈਗ ਫੜਦਾ ਵੀਰੇ।
ਸੋਨੇ ਵਾਲਾ ਇੱਧਰ ਫੜਾ ਦੇ।
ਸੋਨ ਵਾਲਾ ਬੈਗ, ਸੋਨੇ ਸੋਨੇ ਵਾਲਾ ਬੈਗ ਕਿਹੜਾ ਯਾਰ?
ਆਹ ਚਲਾਈ ਜਾਂਦੇ ਮੇਰੇ ਤੇ।
ਫੜਾ ਦੇ।
ਆਹ ਖੁੱਲਾ ਹੋ ਗਿਆ।
ਲੈ ਜਾਓ, ਲੈ ਜਾਓ।
ਓਏ।
ਹਾਂਜੀ ਹਾਂਜੀ।
ਮੈਂ ਵੀ ਚਲਾਉਂਗਾ ਨੇ।
ਬਾਈ ਜਿਮ ਨਾਲ ਕੁਛ ਨਹੀਂ ਹੁੰਦਾ।
ਮਾੜੀ ਮਾੜੀ ਕੁਆਲਿਟੀ ਆ।
ਕਬਾੜ ਆ ਚੱਲ ਗਿਆ।
ਆਹ ਲੈ ਫੋਕਾ ਲਾ ਗਿਆ।
ਲੈ ਇੱਧਰ ਇੱਧਰ।
ਉਹ ਰਹਿਣ ਦੇ ਯਾਰ। ਭੈਣ ਦੀ ਆ ਗਿਆ ਤੇਰੇ ਆਈਂ ਖਿਲਾ ਦੇਣਾ ਅਗਲੇ।
ਉਹ ਸਿਰ ਚ ਨਾ ਪਾਓ, ਸਿਰ ਤੋਂ ਆ ਆ ਜਾਓ ਮੁੰਡਿਓ।
ਵੱਡੀ ਗੱਲ ਆ ਯਾਰ, ਛੋਟੀ ਵੀ ਲੈ ਯਾਰ।
ਮੇਰਾ ਸੁਣਾ ਹੁਣ ਢੱਬਦੇ ਆ ਨਾ ਸਾਰਿਆਂ ਨੇ।
ਨਾ ਯਾਰ।
ਚਲੋ ਜੀ, ਤਾੜੀਆਂ ਤਾੜੀਆਂ। ਹਾਂਜੀ, happy birthday, welcome to my Sunny bro. ਲਓ ਜੀ, ਕਹਿੰਦੇ ਇਟਲੀ ਤੋਂ ਸਾਡੀ ਫੈਮਿਲੀ। ਓ ਜੀ, ਦਾਦੀ ਨੂੰ ਲਾਤਾ। ਵਾਹ ਜੀ ਵਾਹ। ਕੰਤਰੋ ਫੰਤਰੋ। ਆ ਲਓ ਜੀ, ਆ ਲਓ, ਇਹ ਆ ਲਓ। ਹਾਂਜੀ, ਲਓ ਭਾਬੀ ਜੀ, ਲਓ ਭਾਬੀ ਜੀ। ਇਹ ਹਾਂਜੀ, ਬਾਲ ਵੀ ਨਾਲ ਖਾਓ। ਲਓ ਜੀ, ਲਓ ਕਾਤਰੋ, ਆ ਲਓ ਕਾਤਰੋ ਜੀ। ਥੋੜਾ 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 ਆ ਬੱਲੇ। ਇਹ ਆ ਲਓ ਜੀ, ਇਹ ਹਾਂਜੀ। ਲਓ ਜੀ ਕਾਲੂ ਜੀ, ਇਹ ਹਾਂ, ਇਹ ਸਾਡਾ ਟੱਬਰ ਹੈ ਜੀ, ਕਾਲਾ ਪੀਲਾ। ਲਓ ਭਾਈ ਜੀ, ਇਹ ਉਹ ਬੱਲੇ। ਉਹ ਲਓ ਵੀਰ ਜੀ, ਭਰਾ ਮੇਰਾ ਬੜਾ ਭਾਈ ਸਾਡਾ, ਸਾਡਾ ਪਰਿਵਾਰ ਦਾ ਵੱਡਾ ਭਾਈ ਸਾਹਿਬ।
ਸਾਡਾ ਆ ਲਓ ਜੀ।
ਚਲੋ ਜੀ, have a nice ਡੇ। ਮੈਂ ਰਹਿ ਗਿਆ, ਮੈਂ ਬਾਅਦ ਚ ਖਾਵਾਂ। ਚੰਗਾ ਜੀ ਕੰਤਰੋ। ਇਹਦਾ ਇਹਦਾ ਮੁੰਡਾ ਕਿਵੇਂ ਖੁਸ਼ ਹੈ? ਮੁੰਡਾ ਆ ਗਿਆ ਤੇਰਾ, ਪੂਰਾ ਖੁਸ਼ ਹੈ, ਬਹੁਤ ਖੁਸ਼ ਹੈ, ਚੰਗੀ ਹੈ। ਹੁਣ ਭੱਜੀ ਭੱਜੀ ਫਿਰੀ ਰਹੀ, ਬਿਮਾਰ ਨਾ ਪਈ ਰਹੀ। ਹੁਣ ਤੇਰਾ ਬੀਪੀ ਘਟਿਆ ਹੋਇਆ ਸੀਗਾ। ਆਹੋ, ਬਿਮਾਰ ਪਈ ਰਹੀ ਇੱਥੇ। ਮੈਂ ਅੱਜ ਭੋਗ ਤੇ ਲੈ ਕੇ ਜਾਣਾ ਸੀ ਇਹਨਾਂ ਨੂੰ, ਕਹਿੰਦੀ ਮੇਰਾ ਬੀਪੀ ਵਧੀਆ ਹੋਇਆ। ਚੰਗਾ ਜੀ, ਕਾਤਰੋ ਫਾਤਰੋ।